ਬੋਲ ਸੁਣ ਕੇ ਕਿਸੇ ਗਾਣੇ ਦੇ ਚੋਬਰ ਨੇ ਅਸਰ ਕਬੂਲ ਰੱਖੇ। ਬੋਲ ਸੁਣ ਕੇ ਕਿਸੇ ਗਾਣੇ ਦੇ ਚੋਬਰ ਨੇ ਅਸਰ ਕਬੂਲ ਰੱਖੇ। ਕਹਿੰਦਾ ਕੋਈ ਤੋੜ ਨਾ ਜੱਟ ਦੇ ਪੁੱਤ ਦਾ ਨਹੀਂ, ਮੈਂ ਬੜੇ ਕੱਬੇ ਅਸੂਲ ਰੱਖੇ। ਡੱਬ ਦੇ ਵਿੱਚ ਲੈ ਕੇ ਅਸਲਾ ਖਰਮਸਤੀ ਵਿੱਚ ਖੰਘਿਆ ਸੀ। ਡੱਬ ਦੇ ਵਿੱਚ ਲੈ ਕੇ ਅਸਲਾ ਖਰਮਸਤੀ ਵਿੱਚ ਖੰਘਿਆ ਸੀ। ਮੁੱਛਾਂ ਨੂੰ ਉਹ ਵੱਟ ਦੇ ਕੇ ਕਿਸੇ ਬਜ਼ੁਰਗ ਕੋਲ ਦੀ ਲੰਘਿਆ ਸੀ। ਕਹਿੰਦਾ ਬਾਬਾ ਦੇਖ ਅਸਲਾ ਮਿੰਟ 'ਚ ਬੰਦਾ ਠਾਰਦਾ ਏ। ਕਹਿੰਦਾ ਬਾਬਾ ਦੇਖ ਅਸਲਾ ਮਿੰਟ 'ਚ ਬੰਦਾ ਠਾਰਦਾ ਏ, ਜਦੋਂ ਅੱਗੇ ਵੱਲ ਚਲਾਵਾਂ ਮੈਂ ਇਹ ਕਿੱਲੇ ਦੀ ਮਾਰ ਮਾਰਦਾ ਏ। ਬਾਬਾ ਕਹਿੰਦਾ ਮੰਨਿਆ ਚੋਬਰਾ ਮਿੰਟ 'ਚ ਬੰਦਾ ਠਾਰਦਾ ਏ, ਪਰ ਇਹ ਤਾਂ ਦੱਸ ਦੇ ਸ਼ੇਰਾ ਓਏ ਪਿੱਛੇ ਕਿੰਨੇ ਕੁ ਕਿੱਲੇ ਮਾਰਦਾ ਏ। ਕਹਿੰਦਾ ਕਿਉਂ ਕਮਲ ਕੁੱਟਦਾ ਬਾਬਾ, ਤੇਰੀ ਗੱਲ ਸਮਝ ਤੋਂ ਬਾਹਰ ਹੋਈ। ਕਹਿੰਦਾ ਕਿਉਂ ਕਮਲ ਕੁੱਟਦਾ ਬਾਬਾ, ਤੇਰੀ ਗੱਲ ਸਮਝ ਤੋਂ ਬਾਹਰ ਹੋਈ, ਮੈਂ ਤਾਂ ਅੱਗੇ ਵੱਲ ਚਲਾਉਣਾ ਏ, ਦੱਸ ਪਿੱਛੇ ਵੱਲ ਕਿਵੇਂ ਮਾਰ ਹੋਈ। ਕਹਿੰਦਾ ਜਦੋਂ ਅੱਗੇ ਵੱਲ ਚਲਾਵੇਂਗਾ ਸਾਂਭੇ ਜਾਣੇ ਨਹੀਂ ਕਚਹਿਰੀ ਥਾਣੇ ਓਏ। ਜਦੋਂ ਅੱਗੇ ਵੱਲ ਚਲਾਵੇਂਗਾ ਸਾਂਭੇ ਜਾਣੇ ਨਹੀਂ ਕਚਹਿਰੀ ਥਾਣੇ ਓਏ। ਅੱਗੇ ਇੱਕ ਕਿੱਲੇ ਦੀ ਮਾਰ ਹੋਊ, ਪਿੱਛੇ ਕਈ ਕਿੱਲੇ ਮਰ ਜਾਣੇ ਓਏ। ਜਦੋਂ ਗਾਉਂਦੇ ਨੇ ਇਹ ਗਾਉਣ ਵਾਲੇ ਨੌਜਵਾਨੀ ਨੂੰ ਪਏ ਡਸਦੇ ਨੇ। ਜਦੋਂ ਗਾਉਂਦੇ ਨੇ ਇਹ ਗਾਉਣ ਵਾਲੇ ਨੌਜਵਾਨੀ ਨੂੰ ਪਏ ਡਸਦੇ ਨੇ, ਬਠਿੰਡੇ ਸ਼ਹਿਰ ਦੀ ਪੇਸ਼ੀ ਨੂੰ ਕਿੰਨੇ ਚਾਵਾਂ ਦੇ ਨਾਲ ਦੱਸਦੇ ਨੇ। ਕਹਿਣ ਨੂੰ ਸੌਖਾ ਵੀਹ ਸਾਲੀ ਚੁੱਲ੍ਹਿਆਂ ਵਿੱਚ ਘਾਹ ਉੱਗ ਜਾਂਦਾ ਹੈ। ਕਹਿਣ ਨੂੰ ਸੌਖਾ ਵੀਹ ਸਾਲੀ ਚੁੱਲ੍ਹਿਆਂ ਵਿੱਚ ਘਾਹ ਉੱਗ ਜਾਂਦਾ ਹੈ। ਕੋਈ ਮੁਲਾਕਾਤ ਤੇ ਜਾਂਦਾ ਨਹੀਂ, ਹਰ ਰਿਸ਼ਤਾ ਸ਼ੇਰਾ ਪੁੱਗ ਜਾਂਦਾ ਹੈ। ਕਾਸ਼ ਤੁਸੀਂ ਕਿਤੇ ਸਮਝ ਲੈਂਦੇ ਮੇਰੇ ਗੁਰੂ ਦੀਆਂ ਵਡਿਆਈਆਂ ਸੀ। ਕਾਸ਼ ਤੁਸੀਂ ਕਿਤੇ ਸਮਝ ਲੈਂਦੇ ਮੇਰੇ ਗੁਰੂ ਦੀਆਂ ਵਡਿਆਈਆਂ ਸੀ। ਜ਼ੁਲਮ ਨੂੰ ਰੋਕਣ ਦੇ ਲਈ ਉਹਨਾਂ ਮੀਰੀ ਪੀਰੀ ਪਾਈਆਂ ਸੀ। ਤੁਸੀਂ ਕਿਹੜਾ ਓਏ ਜ਼ੁਲਮ ਰੋਕਿਆ, ਤੁਸੀਂ ਤਾਂ ਜ਼ੁਲਮ ਢਾਏ ਨੇ। ਤੁਸੀਂ ਕਿਹੜਾ ਓਏ ਜ਼ੁਲਮ ਰੋਕਿਆ, ਤੁਸੀਂ ਤਾਂ ਜ਼ੁਲਮ ਢਾਏ ਨੇ। ਕਿਤੇ ਨੱਚਣ ਵਾਲੀ ਕੁੜੀ ਮਾਰਤੀ, ਕਿਤੇ ਮਾਰ ਦਿੱਤੇ ਹਮਸਾਏ ਨੇ। ਉਹੀ ਅਸਲਾ ਅਸਲ ਚਹਿਲਾ ਜਿਹੜਾ ਅਸਲ ਮਕਸਦ ਪਾਉਂਦਾ ਏ। ਉਹੀ ਅਸਲਾ ਅਸਲ ਚਹਿਲਾ ਜਿਹੜਾ ਅਸਲ ਮਕਸਦ ਪਾਉਂਦਾ ਏ। ਨਾ ਉਹ ਕਿਸੇ ਦਾ ਜ਼ੁਲਮ ਸਹਾਰਦਾ, ਨਾ ਉਹ ਜ਼ੁਲਮ ਢਾਉਂਦਾ ਏ। ਨਾ ਉਹ ਕਿਸੇ ਦਾ ਜ਼ੁਲਮ ਸਹਾਰਦਾ, ਨਾ ਉਹ ਜ਼ੁਲਮ ਢਾਉਂਦਾ ਏ। ਨਾ ਉਹ ਜ਼ੁਲਮ ਢਾਉਂਦਾ ਏ, ਨਾ ਉਹ ਜ਼ੁਲਮ ਢਾਉਂਦਾ ਏ।